ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਰਾਂ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਅੱਠ ਤਾਂ ਹੀਫਰ ਵੱਛੀਆਂ ਨੇ ਤੇ ਦੋ ਬਾਈ ਟੌਪ ਦੇ ਨਗੀਨੇ ਕੱਟੀਆਂ ਦੇ ਆ ਗਏ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਬਾਈ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਹੜੀਆਂ ਬਾਈ ਉਧਰ ਦੋ ਖੜੀਆਂ ਵੱਛੀਆਂ ਬਾਹਰਲੇ ਪਾਸੇ, ਇਹ ਤਾਂ ਮੰਨ ਕੇ ਚੱਲੋ ਵੀ ਟੀਕੇ ਦੇ ਬਿਲਕੁਲ ਕਾਬਲ ਹੀ ਨੇ, ਤੇ ਜਿਹੜੀਆਂ ਕੱਟੀਆਂ ਨੇ ਇਹ ਵੀ ਟੌਪ ਕੁਆਲਿਟੀ ਦੇ ਨੇ। ਤੇ ਜਿਹੜੇ ਅੰਦਰ ਬਾਈ ਬੱਚੇ ਆ ਗਏ, ਇਹ ਆ ਗਏ ਛੋਟੇ, ਮੰਨ ਕੇ ਚੱਲੋ ਕਿੰਨੀ ਕੁ ਉਮਰ ਤੋਂ ਬਾਈ?
ਹਾਂਜੀ। ਇਹ ਉਮਰ ਹੈਗੀ ਆ ਵਾ ਢਾਈਆਂ ਕੁ ਮਹੀਨੇ ਤੋਂ ਸ਼ੁਰੂ ਆ ਤੇ ਚਾਰ ਸਾਢੇ ਚਾਰ ਮਹੀਨੇ ਤਾਈਂ ਆ ਬੱਚੇ।
ਠੀਕ ਆ।
ਹੂੰ।
ਤੇ ਰੇਟ ਕਿਵੇਂ ਰਹੂਗਾ ਅੱਜ ਤੁਸੀਂ ਦੱਸਦੇ ਸੀ?
ਅੱਜ ਯਾਰ ਅੱਠਾਂ ਵੱਛੀਆਂ ਦਾ ਮੰਨ ਕੇ ਚੱਲ ਯਾਰ ਮੁੱਲ ਜਮਾਂ ਹੀ ਜਾਇਜ਼ ਕਰਨਾ, ਕਿਉਂ ਸ਼ੁਰੂ ਤੋਂ ਹੀ ਆਪਾਂ ਦੱਸ ਦਿੰਦੇ ਆ ਅੱਠਾਂ ਵੱਛੀਆਂ, ਜਿਹੜਾ ਅੱਠ ਵੱਛੀਆਂ ਲੈਂਦਾ ਸਾਰੀਆਂ ਇਕੱਠੀਆਂ ਇਹ ਇਹ ਬੱਤੀ ਹਜ਼ਾਰ ਚ ਵੱਛੀਆਂ ਦੇ ਦੇਣੀਆਂ ਆਪਾਂ, ਵੱਛੀਆਂ ਦੇ ਦੇਣੀਆਂ ਆਪਾਂ।
ਹੂੰ ਹੂੰ ਬੱਤੀ ਹਜ਼ਾਰ ਦੀਆਂ ਅੱਠੇ ਵੱਛੀਆਂ ਬਾਈ ਕਹਿੰਦਾ, ਬਾਈ ਕਹਿੰਦਾ ਦੇ ਦਿਆਂਗੇ, ਆਫਰ ਵਾਲਾ ਕੰਮ ਹੀ ਹੈਗਾ ਅੱਜ।
ਆਫਰ ਵਾਲਾ ਕੰਮ ਆ, ਕਿਉਂ ਆਪਾਂ ਸਿੱਧੀ ਗੱਲ ਆ, ਕੀ ਪੈਂਤੀ ਪੈਂਤੀ ਸੌ ਚੌਂਤੀ ਚੌਂਤੀ ਸੌ ਨੂੰ ਵੱਛੀ ਰਹਿ ਜਾਣੀ ਆ ਬਾਈ, ਨਾ ਕੀ ਰਹਿ ਜਾਣਾ ਉਹਨਾਂ ਨੂੰ।
ਠੀਕ ਹੈ ਬਾਈ।
ਕਿਉਂ ਐ ਊਂ ਊਂ ਵੱਛੀ ਦੇ ਜੇ ਊਂ ਕੱਲੀ ਕੱਲੀ ਵੱਛੀ ਕੋਈ ਲੈਂਦਾ ਹਨਾ, ਜਰਸੀ ਦਾ ਆਊਗਾ ਪਚਵੰਜਾ ਸੌ, ਬਾਕੀ ਪੰਤਾਲੀ ਪੰਤਾਲੀ ਸੌ ਨਾਲ ਜਿਹੜਾ ਮਰਜ਼ੀ ਲੈ ਲਓ।
ਹੂੰ ਠੀਕ ਹੈ ਬਾਈ। ਤੇ ਨਾਮ ਤੇ ਬਾਈ ਐਡਰੈਸ ਬੋਲ ਦਿਓ ਆਪਣਾ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਬਣ ਜਾਊ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ ਆਪਣੇ?
ਨੇੜੇ ਪਿੰਡ ਇੱਥੇ ਬੌਡਾ ਕੁੱਸਾ ਤੇ ਬਿਲਾਸਪੁਰ ਜੀ, ਇਧਰੋਂ ਰਹਿ ਗਿਆ ਨਿਹਾਲ ਸਿੰਘ ਵਾਲਾ ਜੀ।
ਹੂੰ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਇਧਰੋਂ ਬੱਧਨੀ ਕਲਾਂ ਜੀ। ਕੰਟੈਕਟ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ ਹਾਂਜੀ ਹਾਂ, ਬੱਚਿਆਂ ਨੂੰ ਸਟਾਰਟ ਕਰ ਦੇਣੇ ਵੀਰੇ।
ਤੇ ਆਪਣੇ ਫਿਰ ਆ ਬੱਚਿਆਂ ਤੋਂ ਸਟਾਰਟ ਕਰ ਦਈਏ ਬਾਈ, ਇਧਰੋਂ ਹੀ ਕਰ ਦਈਏ ਫਿਰ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜਾ ਬੱਚਾ ਦੇਖ ਰਿਹਾ, ਕਿੰਨੇ ਕੁ ਟਾਈਮ ਦਾ ਬਾਈ?
ਇਹ ਹੋਊਗਾ ਵੀਰੇ ਤਿੰਨ ਕੁ ਮਹੀਨੇ ਦਾ ਬੱਚਾ,
ਤਿੰਨ ਮਹੀਨਿਆਂ ਦਾ ਬੱਚਾ, ਪਲਿਆ ਹੋਇਆ ਤਾਂ ਨਾ, ਸ਼ਾਈਨਿੰਗ ਚਮਕ ਵਾਲਾ ਬਾਈ।
ਪਲਿਆ ਵਾ ਪਲਿਆ ਵੀਰੇ ਬੱਚਾ। ਹਾਂ
ਬਾਕੀ ਆਪਾਂ ਤੋਰਾ ਚੈੱਕ ਕਰਾਨੇ ਆ,
ਹਾਂਜੀ।
ਤੋਰ ਦੇ ਮੜੀ ਜੀ। ਲੈ ਬਾਈ, ਫੇਸ ਬਿਊਟੀ ਚੈੱਕ ਕਰੋ ਬੱਚੇ ਦੀ, ਬੜੀ ਕਮਾਲ ਦੀ ਹੈਗੀ। ਉਮਰ ਨਿਆਣੀ ਹੈਗੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ।
ਹੂੰ
ਬਾਕੀ ਜਿਹੀ ਜੀ ਖੁਰਾਕ ਤੇ ਤੁਸੀਂ ਪਾਲਣਾ ਚਾਹੋਗੇ।
ਹਾਂ, ਬੱਚਾ ਵੀਰੇ ਪੂਰਾ ਟੌਪ ਦਾ, ਗੁਲਾਬੀ ਥਣ ਬੱਚੇ ਦੇ, ਆਏ ਨਹੀਂ ਹੈਗਾ ਆ ਲੈ ਚਾਰ ਹੀ ਥਣ ਕਿਸੇ ਪਸ਼ੂ ਦੇ ਵੀ ਨਹੀਂ ਹੁੰਦੇ ਆ ਦੇ ਚਾਰ ਥਣ ਹੋਣੇ ਆਪਣੇ।
ਠੀਕ ਆ, ਬਹੁਤ ਸੋਹਣਾ ਥਣ ਲੱਗਿਆ ਵਾ ਹਨਾ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ। ਹੂੰ ਹਾਂਜੀ।
ਲੈ ਚੱਲ ਆਪਣੇ ਮੁੱਲ ਆਪਣੇ ਫਿਰ ਇਹਦਾ ਕੀ ਰਹੂ?
ਮੁੱਲ ਦਾ ਵੀਰੇ ਕਿੰਨਾ ਕਰਾ ਲਿਆ, ਪੰਤਾਲੀ ਸੌ ਚ ਬੱਚਾ ਦੇ ਦਾਂਗੇ।
ਠੀਕ ਆ, ਵੈਸੇ ਤਾਂ ਇਕੱਠਿਆਂ ਦਾ ਮੁੱਲ ਕਰ ਹੀ ਦਿੱਤਾ ਬਾਈ ਜੇ ਇਕੱਲੇ।
ਹਾਂਜੀ ਬਾਈ। ਇਕੱਠੀਆਂ ਦਾ ਯਾਰ ਆਫਰ ਵਾਲਾ ਕੰਮ ਹੀ ਆ ਬਾਈ, ਬੱਤੀ ਹਜ਼ਾਰ ਚ ਨਾ ਕੋਈ ਦੇਵੇ ਕਿਸੇ ਨੂੰ, ਸਿੱਧੀ ਜੀ ਗੱਲ ਦੱਸਾਂ।
ਹੂੰ
ਅੱਠ ਨਾਗਨ ਦੰਦਾ ਹੀ ਨਹੀਂ ਕੋਈ, ਪਹਿਲੀ ਤਾਂ ਗੱਲ ਆ ਬਾਈ।
ਅੱਗੇ ਆਪਣੇ ਦੋ ਨੰਬਰ ਬਾਈ, ਥਣ ਬਾਈ ਚਾਰ ਆ, ਬਹੁਤ ਸੋਹਣੀ ਝੋਲੀ ਆ, ਚੈੱਕ ਕਰ ਸਕਦੇ ਹੋ।
ਹਾਂਜੀ, ਇਹ ਚਾਰ ਕੁ ਮਹੀਨੇ ਦਾ ਬੱਚਾ ਹੋਊ ਵੀਰੇ।
ਬੱਚੇ ਦੀ ਉਮਰ ਕਿੰਨੀ? ਚਾਰ ਮਹੀਨਿਆਂ ਦਾ ਬੱਚਾ। ਫੇਸ ਬੜਾ ਪਿਆਰਾ ਯਾਰ ਹਨਾ, ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ ਬੱਚੇ ਦਾ, ਸ਼ਾਈਨਿੰਗ ਵਾਲਾ ਬੱਚਾ, ਪੂਰੀ ਚਮਕ ਵਾਲਾ ਬੱਚਾ ਹੈਗਾ।
ਹਾਂ ਹਾਂਜੀ, ਫੇਸ ਫੂਸ ਦੇਖ ਲਓ ਲੈ। ਹੂੰ
ਉਮਰ ਬਾਈ ਨਿਆਣੀ ਆ, ਬੱਚਿਆਂ ਦੀ ਸਾਰੇ ਛੋਟੇ ਆਏ, ਮੰਨ ਲਓ ਵੀ ਤੁਸੀਂ ਆਪ ਤਿਆਰ ਕਰ ਸਕਦੇ ਹੋ ਕਿ ਨਹੀਂ ਬਾਈ ਆਪਣੇ, ਵੀ ਕਿਵੇਂ ਦੀ ਖੁਰਾਕ ਪਾਉਂਗੇ ਉਵੇਂ ਤਿਆਰ ਹੋ ਜਾਣਗੇ।
ਹਾਂ ਹਾਂ ਵੀਰੇ, ਇਹਦਾ ਯਾਰ ਛੇ ਮਹੀਨੇ ਤਿਆਰ ਹੋ ਜਾਣੇ ਬੱਚੇ ਜਿਹਨੇ ਸਾਂਭਣੇ ਆ।
ਹੂੰ
ਸਿੱਧੀ ਜੀ ਗੱਲ ਆ, ਮੁੱਲ ਹੀ ਆਪਾਂ ਜਾਇਜ਼ ਕੀਤਾ।
ਤੇ ਇਹਦਾ ਮੁੱਲ ਆਪਣੇ ਕੀ ਰਹੂ ਬੱਚੇ ਦਾ?
ਮੁੱਲ ਇਹਦਾ ਕਿੰਨਾ ਕਰਾ ਲਾ ਵੀਰੇ, ਇਹ ਵੀ ਪੰਤਾਲੀ ਸੌ ਚ ਬੱਚਾ ਦੇ ਦੇਣਾ ਆਪਾਂ।
ਪੰਤਾਲੀ ਸੌ ਚ ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਓ ਬਾਈ, ਕਹਿੰਦਾ ਪੰਤਾਲੀ ਸੌ ਦਾ ਬੱਚਾ ਆਪਾਂ ਇਹ ਦੇ ਦਿਆਂਗੇ।
ਹਾਂਜੀ ਬਾਈ। ਹਾਂ ਹਾਂ
ਅੱਗੇ ਤਿੰਨ ਨੰਬਰ ਬੱਚਾ ਆ ਗਿਆ ਬਾਈ। ਝੋਲੀ ਬੜੀ ਕਮਾਲ ਆ ਆਪਣੇ ਇਹਦੀ ਹਨਾ, ਝੋਲੀ ਬਾਈ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ ਯਾਰ, ਇੰਚੀ ਇੰਚੀ ਦਾ ਥਣ ਤੈਨੂੰ ਹੋਣ ਲੱਗਿਆ ਹਨਾ।
ਹਾਂਜੀ ਹਾਂਜੀ, ਪੂਰਾ ਪੂਰਾ। ਹਾਂਜੀ ਹਾਂਜੀ।
ਇਹ ਕਿੰਨੀ ਉਮਰ ਦਾ ਬਾਈ?
ਇਹ ਵੀ ਵੀਰੇ ਚਾਰ ਕੁ ਮਹੀਨੇ ਦਾ ਹੋਊ ਬੱਚਾ।
ਚਾਰ ਮਹੀਨਿਆਂ ਦਾ ਬੱਚਾ ਗਾ, ਐਚ ਐਫ ਦੀ ਆ ਜਾਂਦਾ ਨਾ।
ਐਚ ਐਫ ਐਚ ਐਫ ਹਾਂਜੀ ਹਾਂਜੀ।
ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ ਗਾ ਬੱਚੇ ਦਾ, ਬੋਦੀਵਾਦੀ ਵੀ ਫੁੱਲ ਕਮਾਲ ਦੀ ਆ। ਚਮਕ ਦੇਖੋ ਬਾਈ ਬੱਚੇ ਤੇ ਫੁੱਲ ਆ। ਬਾਕੀ ਮੇਨ ਗੱਲ ਆ ਥਣ ਚੈੱਕ ਕਰੋ, ਬੜਾ ਚੰਗਾ ਥਣ ਲੱਗਿਆ ਵਾ, ਚਾਰੇ ਥਣ ਨਾ ਪੂਰੀ ਬਿੱਥੀ ਤੇ ਥਣ ਲੱਗੇ ਹੋਏ ਨੇ।
ਹਾਂ,
ਇਹਦਾ ਮੁੱਲ ਆਪਣੇ
ਮੁੱਲ ਇਹ ਵੀ ਵੀਰੇ ਆਪਾਂ ਪੰਤਾਲੀ ਸੌ ਚ ਦੇ ਦੇਣੀ ਬੱਚੀ।
ਪੰਤਾਲੀ ਸੌ ਜੀ।
ਹਾਂਜੀ ਬਾਈ।
ਠੀਕ ਆ, ਪੰਤਾਲੀ ਸੌ ਜੀ ਬਾਈ ਕਹਿੰਦਾ ਆਪਾਂ ਇਹ ਬੱਚਾ ਦੇ ਦਾਂਗੇ। ਤੇ ਅੱਗੇ ਆਪਣੇ ਚਾਰ ਨੰਬਰ ਬੱਚਾ ਜਰਸੀ ਦਾ ਆ ਗਿਆ ਬਾਈ।
ਇਹ ਜਰਸੀ ਦਾ ਬੱਚਾ ਵੀਰੇ।
ਥਣ ਚਾਰ ਹੀ ਆ ਹਨਾ, ਥਣ ਬਾਈ ਚੈੱਕ ਕਰੋ, ਚਾਰ ਹੀ ਥਣ ਲੱਗੇ ਹੋਏ ਆ।
ਹਾਂ, ਚਾਰਾਂ ਸਾਢੇ ਚਾਰ ਪੰਜਾਬ ਵਾਲੀ ਜਰਸੀ ਆ, ਪਿਓਰ ਜਰਸੀ ਹੋਊ, ਸਿੱਧੀ ਜੀ ਗੱਲ ਆ।
ਕੁਆਲਿਟੀ ਚੈੱਕ ਕਰੋ ਬਾਈ ਬੱਚੇ ਦੀ, ਬੜੀ ਪਿਆਰੀ ਆ, ਫੇਸ ਫੂਸ ਬੜਾ ਪਿਆਰਾ ਯਾਰ ਨਾ, ਚਮਕ ਸੈਨ ਵਾਲਾ ਬੱਚਾ ਵਾ।
ਹਾਂ, ਚਾਰ ਥਾਣਾ ਗੁਲਾਬੀ ਥਾਣਾ, ਕੋਈ ਪੰਜਾਬ, ਇਹ ਪੰਜਾਬ ਵਾਲੀ ਜਰਸੀ ਆ, ਦੂਜੀ ਹਿਮਾਚਲ ਮੋਚਲ ਵਾਲੀ ਹੈ ਨਹੀਂ ਵੀਰੇ।
ਹੂੰ ਕਿਆ ਬਾਤ ਆ ਬਾਈ।
ਕਹਿੰਦੇ ਨੇ ਹਿਮਾਚਲ ਵਾਲੀ ਹੋਊ।
ਤੇ ਆਪਣੇ ਫਿਰ ਕੀ ਮੁੱਲ ਰਹੂ ਇਹ ਬੱਚੇ ਦਾ?
ਮੁੱਲ ਦਾ ਵੀਰੇ ਕਿੰਨਾ ਕਰਾ ਲਾ, ਆਪਾਂ ਛੇ ਹਜ਼ਾਰ ਚ ਬੱਚਾ ਦੇ ਦੇਣਾ ਬਾਈ।
ਮੁੱਲ ਕਿੰਨਾ ਮਰਜ਼ੀ ਕਰਾ ਲਓ ਬਾਈ, ਕਹਿੰਦਾ ਬਾਈ ਛੇ ਹਜ਼ਾਰ ਦਾ ਬੱਚਾ ਆਪਾਂ ਦੇ ਦਿਆਂਗੇ, ਜਰਸੀ ਦਾ ਨਗੀਨਾ ਆ ਜਾਂਦਾ ਬਾਈ ਇਹ।
ਹਾਂਜੀ ਹਾਂਜੀ ਹਾਂਜੀ। ਅੱਜ ਤਾਂ ਯਾਰ ਲੈਣ ਦੇਣ ਵਾਲਾ ਕੰਮ ਹੀ ਆ ਬਾਈ, ਜਿਹੜਾ ਅੱਜ ਅੱਜ ਤਾਂ ਆਫਰ ਵਾਲਾ ਕੰਮ ਹੀ ਹੈ, ਜਿਹੜਾ ਲੈ ਗਿਆ ਲੈ ਗਿਆ ਬਾਈ।
ਅੱਗੇ ਪੰਜ ਨੰਬਰ ਬੱਚਾ ਹੁਣ
ਇਹ ਪੰਜ ਨੰਬਰ ਐਰ ਸ਼ਹਿਰ ਚ ਬੱਚਾ ਪੈ ਜਾਂਦਾ ਵੀਰੇ।
ਐਰ ਸ਼ਹਿਰ ਚ ਪੈ ਜਾਂਦਾ ਥਣ ਬਾਈ ਇਹਦੇ ਵੀ ਚਾਰ ਹੀ ਆ।
ਦੇਖੋ ਲੈ ਜਾਤ ਬਰੀਡ ਦੇਖ ਲਓ, ਲੈ ਬੱਚੀ ਦੀ ਲਓ
ਫੇਸ ਚੈੱਕ ਕਰੋ ਲੈ, ਮੈਂ ਕਹਿਣਾ ਯਾਰ ਅਮਨੇ ਕਿਆ ਬਾਤ ਆ ਬਾਈ, ਬੜਾ ਪਿਆਰਾ ਫੇਸ ਆ, ਐਰ ਸ਼ਹਿਰ ਚ ਪੈ ਜਾਂਦੀ ਆ ਬਾਈ, ਐਰ ਸ਼ਹਿਰ,
ਬਰੀਡ ਦੇ ਲਓ, ਲੈ ਇੰਨੀ ਤਿਆਰ ਕਰਨੀ ਆ ਵੇਲੇ।
ਕਿਆ ਬਾਤ ਆ ਯਾਰ।
ਮੁੱਲ ਆਪਾਂ ਇੰਨਾ ਕਿਤਾ ਅਗਲਾ ਕਹਿੰਦਾ ਵੀ ਇੰਨੇ ਕੁ ਤਾਂ ਦੁੱਧ ਹੀ ਪੀ ਜਾਂਦੇ ਇਹ, ਜਿੰਨਾ ਮੁੱਲ ਕੀਤਾ ਆਪਾਂ। ਦੇਖ ਲਓ।
ਹੂੰ ਸਹੀ ਗੱਲ ਆ ਬਾਈ।
ਹੂੰ
ਅੱਗੇ ਆਪਣੇ ਛੇ ਨੰਬਰ ਬੱਚਾ ਆ ਗਿਆ, ਇਹ ਕਿੰਨੇ ਟਾਈਮ ਦਾ ਬਾਈ?
ਇਹਦਾ ਮੁੱਲ ਆਪਾਂ ਵੀਰੇ ਜਿੰਨਾ ਮਰਜ਼ੀ ਕਰਾ ਲਾ, ਇਹ ਵੀ ਪੰਜ ਹਜ਼ਾਰ ਦੇ ਬੱਚਾ ਦੇ ਦੇਣਾ ਆਪਾਂ।
ਠੀਕ ਆ, ਇਹ ਬੱਚੇ ਦਾ ਮੁੱਲ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, ਪੰਜ ਹਜ਼ਾਰ ਦੇ ਬਾਈ ਇਹ ਬੱਚਾ ਦੇ ਦਾਂਗੇ।
ਠੀਕ ਹੈ, ਪੰਜ ਹਜ਼ਾਰ ਤੇ ਬੱਚਾ ਦੇ ਦੇਣਾ ਇਹ, ਪੂਰਾ ਜਾਤ ਬਰੀਡ ਵਾਲਾ ਬੱਚਾ।
ਅੱਗੇ ਆਪਣੇ ਛੇ ਨੰਬਰ ਆ।
ਇਹ ਛੇ ਨੰਬਰ ਬੱਚਾ ਵੀਰੇ, ਇਹ ਹੋਊਗੀ ਉਮਰ ਹੋਊਗੀ ਚਾਰ ਸਾਢੇ ਚਾਰ ਮਹੀਨੇ ਦਾ ਇਹ ਬੱਚਾ ਬਾਈ।
ਫੇਸ ਚੈੱਕ ਕਰਾ ਪਹਿਲਾਂ ਤਾਂ ਆਪਣੇ ਆਪਾਂ ਦਿਖਾ ਦਈਏ ਮਾੜਾ ਜਿਹਾ ਬਾਈ ਬੰਦਰ।
ਲਓ।
ਫੇਸ ਦੇਖੋ ਬਾਈ, ਬੋਦੀ ਚੈੱਕ ਕਰੋ ਬੱਚੇ ਦੀ। ਇਹਦਾ ਥੋੜਾ ਜਿਹਾ ਮੰਨ ਲਓ ਵੀ ਹਨਾ ਲੂਈ ਲਾਈ ਆ ਗਈ ਜਿਹੜੀ ਉੱਠੀ ਵੀ ਆ ਗਈ, ਜਦੋਂ ਲੂਈ ਝਾੜ ਗਿਆ ਨਾ ਬੱਚਾ ਚਾ।
ਹਾਂ ਹਾਂ, ਗੁਲਾਬੀ ਥਾਣਾ ਦੇ ਲੋ ਬੱਚੇ ਦੇ ਲੈ, ਆਏ ਨਹੀਂ ਹੈਗਾ।
ਹੂੰ ਥਣ ਬੜਾ ਚੰਗਾ ਯਾਰ ਹਨਾ, ਥਣ ਬਾਈ ਚੈੱਕ ਕਰੋ, ਬੜਾ ਚੰਗਾ ਲੱਗਿਆ ਯਾਰ ਬੱਚਾ।
ਹਾਂਜੀ ਹਾਂਜੀ ਹਾਂਜੀ
ਬਾਕੀ ਪਲਿਆ ਵਾ ਵਧੀਆ ਗਾ, ਚੰਗਾ ਗਾ।
ਹਾਂਜੀ ਹਾਂਜੀ।
ਤੇ ਮੁੱਲ ਆਪਣੇ ਫਿਰ ਇਹਦਾ ਬਾਈ
ਮੁੱਲ ਇਹ ਕਿੰਨਾ ਕਰਾ ਲਈਏ, ਇਹ ਵੀ ਪਚਵੰਜਾ ਸੌ ਚ ਬੱਚੀ ਦੇ ਦੇਣੀ ਆਪਾਂ।
ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਓ ਬਾਈ, ਕਹਿੰਦਾ ਪਚਵੰਜਾ ਸੌ ਦਾ ਬੱਚਾ ਇਹ ਦੇ ਦਿਆਂਗੇ ਬਾਈ, ਜਾਤ ਕੁਆਲਿਟੀ ਵਾਲੇ।
ਬਾਕੀ ਆਪਾਂ ਮਾਨਤਾਨ ਕਰਾਂਗੇ। ਜਰਸੀ ਆ ਗਈ ਬੱਚਾ ਇਹ, ਇਹ ਤਿੰਨ ਸਾਢੇ ਤਿੰਨ ਮਹੀਨੇ ਦਾ ਬੱਚਾ ਵੀਰੇ, ਪੂਰਾ ਟੌਪ ਦਾ ਬੱਚਾ।
ਸੱਤ ਨੰਬਰ ਬਾਈ ਜਰਸੀ ਦਾ। ਆਪਣੇ ਇਹ ਕਿਹੜੇ ਕਲਰ ਚ ਆ ਗਿਆ? ਲਾਲੀ ਚ ਆ ਗਿਆ ਨਾ।
ਇਹ ਲਾਲ ਜੇ ਚ ਆ ਗਿਆ, ਦੇਖ ਲਓ,
ਹੂੰ ਮੈਂ ਕਹਿੰਦਾ ਬੱਚੇ
ਪੰਜਾਬ ਵਾਲੀ ਜਰਸੀ ਆ ਇਹ।
ਠੀਕ ਹੈ ਬਾਈ, ਬੱਚਾ ਬਾਈ ਛਾਲਾਂ ਮਾਰਦਾ ਦੇਖੋ।
ਹੂੰ ਹਾਂਜੀ
ਬਾਕੀ ਥਣ ਚੈੱਕ ਕਰਾਉਣੇ ਆਪਾਂ, ਬਹੁਤ ਚੰਗਾ ਲੈ।
ਕਿਆ ਬਾਤ ਆ ਬਾਈ, ਬਹੁਤ ਚੰਗੀ ਝੋਲੀ ਆ ਬੱਚੇ ਦੀ, ਬਾਕੀ ਪਲਿਆ ਵਾ ਬੱਚਾ ਗਾ।
ਹਾਂਜੀ ਹਾਂਜੀ।
ਅੱਗੇ ਆਪਣੇ ਲਾਸਟ ਤੇ ਬਾਈ ਅੱਠ ਨੰਬਰ ਬੱਚੇ ਦੀ ਡਿਟੇਲ ਤੇ ਐਚ ਐਫ ਦੀ ਆ ਗਿਆ ਵੀ।
ਹਾਂ, ਇਹਦਾ ਮੁੱਲ ਵੀਰੇ ਚਾਰ ਹਜ਼ਾਰ ਰੁਪਇਆ ਬੱਚੀ ਦਾ।
ਤੇ ਫੇਸ ਚੈੱਕ ਕਰਾ ਬੱਚੇ ਦਾ।
ਹਾਂ, ਆਹ ਬੱਚਾ ਦੇਖ ਲਓ ਲੈ, ਇਹਦੇ ਇਹਦੇ ਸਿੰਗ ਆਉਂਦੇ ਹੀ ਨਹੀਂ ਬਾਈ, ਟੀਕਾ ਹੀ ਇਹੋ ਜਿਹਾ ਲੱਗਿਆ।
ਮੈਂ ਕਹਿਣਾ ਯਾਰ ਕਿਆ ਬਾਤ ਆ ਬਾਈ, ਸਿੰਘ ਆਉਂਦੇ ਨੇ ਬਾਈ ਕਹਿੰਦਾ ਗੁਲਾਬੀ ਨੋਜ ਆ ਬਾਈ ਬੱਚੇ ਦੀ, ਬੜੀ ਸੈਨਗਾ ਨਾ।
ਗੁਲਾਬੀ ਨੂੰ ਹੋ ਜੂ ਬੱਚੀ ਦੀ ਤੇ ਗੁਲਾਬੀ ਥਣ ਆਉਣਗੇ, ਇਹ ਨਿਸ਼ਾਨੀ ਆ। ਹਾਂਜੀ, ਇਹ ਨਿਸ਼ਾਨੀ ਆ।
ਠੀਕ ਆ, ਚਮਕ ਬਾਈ ਬੱਚੇ ਦੀ ਚੈੱਕ ਕਰੋ, ਬੜੀ ਕਮਾਲ ਦੀ ਆ।
ਹਾਂ, ਇਹ ਢਾਈਆਂ ਕੁ ਮਹੀਨੇ, ਢਾਈਆਂ ਤਿੰਨਾਂ ਮਹੀਨਿਆਂ ਦਾ ਬੱਚਾ ਯਾਰ ਓਰੀਜਨਲ
ਹੂੰ ਬਾਈ ਥਣ ਚਾਰ ਹੀ ਹੋਣਗੇ, ਗੁਲਾਬੀ ਥਣ ਲੱਗੇ ਪਿਆ। ਮੁੱਲ ਆਪਣੇ ਫਿਰ ਇਹ ਨਹੀਂ, ਮੈਂ ਕਹਣਾ ਯਾਰ ਕਿਆ ਬਾਤ ਆ ਬਾਈ, ਪ੍ਰਿੰਟ ਤੇ ਜਾਤ ਕੁਆਲਿਟੀ ਬੱਚੇ ਚੈੱਕ ਕਰੋ, ਗੁਲਾਬੀ ਨੋਜ ਆ ਬਾਈ।
ਬੱਚਾ ਬਹੁਤ ਟੌਪ ਦਾ। ਮੁੱਲ ਕਿੰਨਾ ਕਰਾ ਲਗੇ ਵੀਰੇ? ਹਾਂ, ਇਹ ਪੰਜ ਹਜ਼ਾਰ ਚ ਬੱਚਾ ਦੇ ਦੇਣਾ।
ਪੰਜ ਹਜ਼ਾਰ ਚ, ਠੀਕ ਆ ਬਾਈ, ਪੰਜ ਹਜ਼ਾਰ ਚ ਬਾਈ ਕਹਿੰਦਾ ਆਪਾਂ ਇਹ ਬੱਚਾ ਦੇ ਦਾਂਗੇ।
ਹਾਂਜੀ ਹਾਂਜੀ।
ਜੇ ਬਾਈ ਮੰਨ ਕੇ ਚੱਲੋ ਤੁਸੀਂ ਇਕੱਠੇ ਤੇ ਆ ਸਾਰੀਆਂ ਅੱਠੇ ਦੀਆਂ ਅੱਠੇ ਲੈਣੇ ਹੋ,
ਅੱਠੇ ਅੱਠੇ ਲੈਂਦਾ ਬੱਤੀ ਹਜ਼ਾਰ ਚ ਬੱਚਾ ਦੇਣਾ ਆਪਾਂ।
ਬੱਤੀ ਹਜ਼ਾਰ ਦੀਆਂ ਬਾਈ ਅੱਠੇ ਦੀਆਂ ਅੱਠੇ ਬਾਈ ਕਹਿੰਦਾ ਆਪਾਂ।
ਬੱਤੀ ਹਜ਼ਾਰ ਚ ਬੱਚਾ ਕੋਈ ਦੇ ਦੂਗਾ, ਕਿਉਂ ਕਿੰਨੇ ਨਾਗ ਬਣ ਜਾਣੇ, ਜਰਸੀ ਐਰ ਸ਼ਹਿਰ ਸਾਰਾ ਐਸਾ ਕਾ ਉਹ ਮਿਲ ਜਾਣਾ ਉਹਨੂੰ ਬੰਦੇ ਨੂੰ ਇਹ ਚੀਜ਼ ਚ।
ਸਹੀ ਗੱਲ ਆ ਬਾਈ। ਅੱਗੇ ਆਪਣੇ ਨੌ ਨੰਬਰ ਆ ਗਿਆ ਬਾਈ, ਟੀਕੇ ਦੇ ਕਾਬਲ ਹੈ।
ਇਹ ਨੌ ਨੰਬਰ ਬੱਚਾ, ਹਾਂ, ਇਹ ਗਿਆਰਾਂ ਬਾਰਾਂ ਮਹੀਨੇ ਦਾ ਬੱਚਾ, ਕਹਿਣ ਵਾਲੀ ਗੱਲ ਨਹੀਂ ਹੋਊ।
ਠੀਕ ਆ,
ਉੱਤੇ ਪਲੀ ਵੀ ਆ, ਇਹਦੇ ਸਿੰਗ ਤਕਾਉਣ ਵਾਲੇ ਮਾੜੇ ਮਾੜੇ ਟੋਪੀਆਂ ਜਿਹੀਆਂ।
ਸਿੰਘ ਦਿਖਾਉਣ ਵਾਲੇ ਆ ਬਾਈ।
ਹਾਂ,
ਮੈਂ ਕਹਿਣਾ ਬਰੀਡ ਜਾਤ ਕੁਆਲਿਟੀ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ। ਬਾਕੀ ਥਣ ਚੈੱਕ ਕਰਾਉਣੇ ਆ ਆਪਾਂ।
ਇਹ ਬੱਚੀ ਵੀਰੇ ਤੀਹ ਪਲੱਸ ਵਾਲੀ ਆ, ਕਹਿਣ ਵਾਲੀ ਗੱਲ ਨਹੀਂ ਹੋਊਗੀ।
ਹੂੰ
ਆ ਦੇ ਲੋ ਥਣ ਦਿਖਾ ਦੇ, ਮਾੜੇ ਬਿੰਦੂ ਆ ਉਹ ਤਾਂ ਵਾਲੇ ਚਾਰ ਹੀ ਥਾਣਾ, ਗੁਲਾਬੀ ਥਾਣਾ।
ਮੈਂ ਕਹਿਣਾ ਯਾਰ ਕਿਆ ਬਾਤ ਆ ਬਾਈ। ਹੂੰ ਖੋਲ ਦੇ ਆਪਣੇ ਫਿਰ ਤੋੜ ਦੇਣਗੇ ਨੇ ਨੂੰ ਵੀ ਯਾਰ।
ਹਾਂ, ਨਗੀਨਾ ਹੀ ਆ ਕਹਿਣ ਲੈ।
ਪਲਿਆ ਵਾ ਦੇਖੋ ਬਾਈ ਬੱਚਾ, ਫੁੱਲ ਜਾਤ ਕੁਆਲਿਟੀ ਵਾਲਾ, ਸੈਨਿਕ ਚੈੱਕ ਕਰੋ ਬਾਈ, ਚਮਕ ਚੈੱਕ ਕਰੋ।
ਤੇ ਦੋ ਮਹੀਨੇ ਦੇ ਫੁੱਲ ਟੀਕੇ ਦੀ ਆ ਹੋ ਜਾਣਾ ਇਹਨੇ ਬੱਚੀ ਨੇ।
ਹੂੰ ਬਾਕੀ ਚੌੜੇ ਢਾਂਚੇ ਦੀ ਲੰਮੀ ਲੰਮੀ ਬਾਈ ਚੈੱਕ ਕਰੋ, ਕਿਆ ਬਾਤ ਆ ਯਾਰ।
ਲੈ ਬੱਚੀ
ਫਿਰ ਆਪਣੇ ਇਹ ਨਗੀਨੇ ਦਾ ਦੱਸ ਦੇ ਕੀ ਮੁੱਲ ਰਹੂ ਅੱਜ?
ਮੁੱਲ ਯਾਰ ਕਿੰਨਾ ਕਰਾ ਲਾ ਯਾਰ ਬੱਚੀ ਦਾ, ਆਪਾਂ ਸਤਾਰਾਂ ਹਜ਼ਾਰ ਤੇ ਬੱਚੀ ਦੇ ਦੇਣੀ ਆ, ਇਹ
ਹੂੰ ਬਾਈ ਮੁੱਲ ਜਿੱਡਾ ਮਰਜ਼ੀ ਕਰਾ ਲਓ ਬਾਈ, ਕਹਿੰਦਾ ਸਤਾਰਾਂ ਹਜ਼ਾਰ ਦਾ ਨਗੀਨਾ ਬੱਚਾ ਤੁਹਾਨੂੰ ਆਪਾਂ ਦੇ ਦਿਆਂਗੇ, ਫੁੱਲ ਬਰੀਡ ਆ, ਨਿੱਕਾ ਜਿਹਾ ਮੂੰਹ ਹੀ ਆਵਣਿਆ ਹਨਾ।
ਦੇ ਦੇਣਾ। ਹਾਂਜੀ ਹਾਂਜੀ ਹਾਂਜੀ।
ਫੇਸ ਬਾਈ ਚੈੱਕ ਕਰੋ ਬੱਚੇ ਦਾ, ਜੰਮੀ ਛੋਟਾ ਜਿਹਾ, ਟੀਕੇ ਦੇ ਮੰਨ ਲਓ ਇੱਕ ਦੋ ਮਹੀਨੇ ਸਾਂਭ ਕੇ ਕਾਬਲਾ।
ਦੋ ਮਹੀਨੇ ਪੂਰਾ ਕਾਵਲਾ, ਠੰਡੀ ਸੀਲੀ ਬੱਚੀ, ਬਹੁਤ ਟੌਪ ਦੀ ਆ ਬੱਚੀ। ਜਿੱਦਣ ਤਿਆਰ ਹੋਈ ਨਾ
ਕਿਆ ਬਾਤ ਆ ਲੈ, ਸਹੀ ਗੱਲ ਆ।
ਅਗਲੇ ਦਾ ਮੁੱਲ ਹੋਊ। ਦੇਖੋ ਲੈ ਬੱਚੀ ਦੇ ਥਣ।
ਅੱਗੇ ਬਾਈ ਦਸ ਨੰਬਰ।
ਦਸ ਨੰਬਰ ਇਹ ਇਹ ਹੋਊਗੀ ਮੰਨ ਕੇ ਚੱਲ ਵੀਹਾਂ ਮਹੀਨਿਆਂ ਦੀ, ਮੰਨ ਕੇ ਚੌਗੀ ਬੱਚੀ ਹੋਊਗੀ ਇਹ।
ਠੀਕ ਆ,
ਇਹਦਾ ਵਾ ਮਹੀਨੇ ਤੋਂ ਮੈਨੂੰ ਟੀਕੇ ਦੇ ਕਾਬਲ ਹੀ ਆ ਬਾਈ ਬੱਚੀ।
ਚੌਗੀ ਹੋ ਗਈ ਬਾਈ ਕਹਿੰਦਾ।
ਆਪਾਂ ਜਿਹੜੀ ਗੱਲ ਕਵਾਂਗੇ ਉਹ ਖੀਰੀ ਆ ਬੱਚੀ, ਉਹਦਾ ਦੰਦ ਦਿਖਾ ਦਿੰਦਾ ਮੈਂ, ਕਿਉਂ ਅਗਲੇ ਪੈਸੇ ਲਾਉਣੇ ਆ।
ਠੀਕ ਆ ਬਾਈ। ਹੂੰ ਪ੍ਰਿੰਟ ਬਾਈ ਬੜਾ ਚੰਗਾ ਵਾ, ਥੋੜੀ ਸਮਾਈ ਲਿੱਸੀ ਆ ਗਈ ਥੋੜੀ ਜਿਹੀ, ਸਮਾਈ ਭਾਲਦੀ ਆ, ਚੰਗੀ ਸਮਾਈ ਹੋ ਗਈ, ਸੋਹਣਾ ਤਿਆਰ ਹੋਣਾ।
ਗੁਲਾਬ ਗੁਲਾਬੀ ਥਾਣਾ ਦੇਖ ਲਓ ਲੈ, ਕਿਉਂ ਆਪਣੇ ਕੋਲ ਤਾਂ ਮਾਲ ਹਲੇ ਆਇਆ ਹੀ ਆ ਕੋਈ ਨਾ।
ਥਣ ਬੜਾ ਚੰਗਾ ਬਣਿਆ ਹਨਾ, ਥਣ ਬਾਈ ਬਹੁਤ ਚੰਗਾ ਲੱਗਾ ਵਾ, ਬੱਚਾ ਪਲਿਆ ਵਾ ਤਾਂ ਵਧੀਆ।
ਹਾਂਜੀ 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 ਹਾਂਜੀ।
ਕੀ ਮੁੱਲ ਆ ਫਿਰ?
ਮੁੱਲ ਦਾ ਕਿੰਨਾ ਕਰਾ ਲਿਆ? ਅੜਤਾਲੀ ਸੌ ਚ ਬੱਚਾ ਦੇ ਦੇਣਾ ਬਾਈ ਆਪਾਂ।
ਅੜਤਾਲੀ ਸੌ ਦਾ ਬਾਈ ਆਪਾਂ ਬਾਈ ਕਹਿੰਦਾ ਇਹ ਬੱਚਾ ਦੇ ਦਿਆਂਗੇ।
ਹੂੰ ਬੱਚੀ ਅੜਤਾਲੀ ਸੌ ਚ ਦੇ ਦੇਣੀ, ਐਡੀ ਪਲੀ ਸਭੀ ਦੇਖ ਲਓ, ਇਹ ਨਹੀਂ ਹੋਊਗਾ।
ਹੂੰ ਸਹੀ ਗੱਲ ਆ ਬਾਈ।
ਹਾਂ,
ਬਾਕੀ ਤੁਹਾਨੂੰ ਥਣ ਵੀ ਬਾਈ ਚਾਰ ਹੀ ਮਿਲਣਗੇ, ਫੋੜ ਸੰਕ ਇਹ ਵੀ।
ਆਹ ਦੇ ਲੈ, ਇਹਦੇ ਦੰਦ ਦਿਖਾ ਦੇ।
ਲੈ ਬਾਈ ਦੰਦ ਦਿਖਾ।
ਹੂੰ, ਜਮਾ ਪਿਓਰ ਖੀਰੀ ਵੱਛੀ ਆ ਬਾਈ।
ਪਿਓਰ ਖੀਰੀ ਵੱਛੀ ਆ। ਹਾਂ ਲੈ ਕਿੰਨੇ ਚੌੜੀ ਚੂੜੀ ਵੱਛੀ ਆ ਯਾਰ ਬਾਈ।
ਬਾਕੀ ਜਦੋਂ ਅਗਲਾ ਆਊਗਾ ਚੱਲ ਦੇਖ ਵੀ ਸਕਦਾ ਭਾਵੇਂ। ਕਿਆ ਬਾਤ ਆ। ਅੱਗੇ ਆਪਣੇ ਦੱਸ ਬਾਈ, ਆ ਦੋ ਨਗੀਨੇ ਆ ਜਿਹੜੇ ਕੱਟੀਆਂ ਦੇ, ਕੀ ਡਿਟੇਲ ਆ ਇਹਨਾਂ ਦੀ?
ਇਹ ਵੀਰੇ ਹੋਊਗੀ ਸਤਾਰਾਂ ਕੁ ਮਹੀਨੇ ਦਾ ਕੱਟੀ ਆ ਇਹ।
ਸਤਾਰਾਂ ਮਹੀਨਿਆਂ ਦੀ।
ਹਾਂ, ਪੂਰੇ ਟੌਪ ਦੀ ਕੱਟੀ ਆ।
ਸਿੰਗ ਦੇਖੋ ਬਾਈ, ਬੜਾ ਚੰਗਾ, ਪਤਲੇ ਪਿੰਡੇ ਦੀ ਆ ਜਾਂਦੇ ਆ। ਫੇਸ ਬਹੁਤ ਪਿਆਰਾ ਆਪਣੇ ਨਾ।
ਹਾਂ, ਪੂਰੇ ਹਰਿਆਣੇ ਵਾਲੀਆਂ ਕੱਟੀਆਂ ਦੇਖ ਲਓ ਲੈ।
ਥਣ ਚਾਰੀ ਆ,
ਚਾਰ ਥਣਾਂ ਦੀ ਗਰੰਟੀ ਹੋਊ, ਜਿਹੜੀ ਚੀਜ਼ ਕਹਿਤੀ ਉਹੀ ਨਿਕਲੂ ਬਾਈ।
ਖੜ ਜਾ। ਮੈਂ ਕਹਿਣਾ ਆਪਣੇ ਥਣ ਹੀ ਬੜਾ ਚੰਗਾ ਬਾਈ ਯਾਰ, ਕਿਆ ਬਾਤ ਆ ਯਾਰ, ਗੱਬਣਾ ਵਰਗੀ ਝੋਲੀ ਮੰਨ ਕੇ ਚੱਲੋ ਬਾਈ, ਤਿਆਰ ਆ ਗਈ।
ਲਓ ਚਾਰ ਥਣ ਹੋਣਗੇ। ਲੈ
ਕੀ ਮੁੱਲ ਆਪਣੇ,
ਮਹੀਨੇ ਦੋ ਮਹੀਨੇ ਟੀਕੇ ਵਾਲੀ ਇਹ ਵੀ ਹੋ ਜਾਣੀ ਉਹ ਕੱਟੀ।
ਕੀ ਮੁੱਲ?
ਮੁੱਲ ਦਾ ਕਿੰਨਾ ਕਰਾ ਲਾ, ਇਹ ਸਾਢੇ ਚੌਵੀ ਹਜ਼ਾਰ ਦੀ ਵੱਛੀ ਕੱਟੀ ਦੇ ਦੇਣੀ ਆਪਾਂ,
ਸਾਢੇ ਚੌਵੀ ਹਜ਼ਾਰ ਦੀ ਕੱਟੀ ਆਪਾਂ ਦੇ ਦੇਣੀ ਆ ਬਾਈ।
ਕੱਟੀ ਦੇ ਦੇਣੀ ਹੈ। ਹਾਂਜੀ
ਟੌਪ ਦਾ ਨਗੀਨਾ ਬਾਈ, ਪਲਿਆ ਬੱਚਾ ਹੈਗਾ।
ਹਾਂਜੀ,
ਚੌੜੀ ਚੈੱਕ ਕਰੋ ਪਿੱਛੇ ਤੋਂ ਕਿੰਨੀ ਕਾ।
ਪੂਰੀ ਯਾਰ ਸਾਂਭ ਗਈ ਨਾ ਕੱਟੀ ਜਿਹਨੇ ਸਾਂਭਤੀ, ਪੂਰੀ ਟੌਪ ਦੀ ਬਣਨੀ ਆ ਕੱਟੀ ਇਹ।
ਹੂੰ, ਤੇ ਅੱਗੇ ਆਪਣੇ ਆਹ ਬਾਈ ਬਾਰਾਂ ਨੰਬਰ ਲਾਸਟ ਕੱਟੀ, ਇਹ ਕਿੰਨੇ ਟਾਈਮ ਦੀ ਆ?
ਇਹ ਹੋਊਗੀ ਯਾਰ ਪੰਦਰਾਂ ਕੁ ਮਹੀਨੇ ਦੀ ਬਾਈ ਕੱਟੀ, ਮੰਨ ਕੇ ਚੌਦਾਂ ਪੰਦਰਾਂ ਮਹੀਨੇ ਦੀ ਕੱਟੀ ਹੋਊ ਇਹ।
ਓਕੇ, ਠੀਕ ਆ।
ਹਾਂ, ਕੱਟੀ ਦੇ ਥੋੜੀ ਜਿਹੀ ਲਿੱਸੀ ਫਿੱਕੀ ਜ਼ਰੂਰ ਆ ਕੱਟੀ,
ਤੇ ਸਿੰਗ ਦਿਖਾਉਣੇ ਆ ਬਾਈ, ਸਿੰਗ ਉਹ ਗੱਲ ਹੋ ਜਾਣੀ ਆ ਜਿਵੇਂ ਅਗਲਾ ਕਹਿੰਦਾ ਰੁਪਈਆ ਨਹੀਂ ਲੰਘਦਾ ਸਿੰਗ ਚ ਦੀ, ਲੰਘਣਾ ਨਹੀਂ, ਹਲੇ ਤਾਂ ਬੱਚਾ ਹੀ ਆ।
ਹਲੇ ਤਾਂ ਕੱਟੀ ਬੱਚੇ ਹੀ ਆ ਯਾਰ, ਦੇਖ ਲੈ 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 ਹਾਂ ਦੇਖ ਲੈ ਲੈ ਪੂਰੀ ਸ਼ਕੀਨ ਬਣਨਾ ਕੱਟੀ ਨੇ।
ਸਿੰਗ ਜਮਾ ਨਾਲੋਂ ਮੁੜ ਗਿਆ ਨਾ, ਕੁੰਡਾ ਕਰ ਗਈ ਜਮਾ ਉੱਥੋਂ ਜਮਾ ਨਿੱਕਾ ਜਿਹਾ ਸਿੰਗ ਆ ਬਾਈ, ਉੱਥੋਂ ਨਾਲੋਂ ਹੀ ਮੋੜ ਗਈ।
ਲੈ ਤੋਰਾ ਤਾਰਾ ਚੈੱਕ ਕਰਾ ਦੇ ਕੱਟੀ ਦਾ,
ਕਿਆ ਬਾਤ, ਸਹੀ ਗੱਲ ਆ, ਬਹੁਤ ਚੰਗਾ ਤੋਰਾ ਗੱਭਰੂ।
ਇੰਨੀ ਠੰਡੀ ਆ ਕੱਟੀ ਯਾਰ। ਇਹ ਕੱਟੀਆਂ ਵੀਹ ਪਲੱਸ ਵਾਲੇ ਹੋਣਗੀਆਂ, ਕਹਿਣ ਵਾਲੀ ਗੱਲ ਨਹੀਂ ਹੋਊਗੀ। ਲੈ ਆਏ ਨਾ ਉਹ ਠੰਡੀ ਜਿਹਨੇ ਕੱਟੀ ਰੱਖਣੀ ਆ,
ਹੂੰ, ਠੰਡੀ ਸੀਲ ਚੈੱਕ ਕਰ ਬਾਈ, ਫੁੱਲ ਆ, ਪਤਲੇ ਪਿੰਡੇ ਦੀਆਂ ਆ ਜਾਂਦੀਆਂ ਗਰਮ ਵਾਲੀਆਂ ਦੋਵੇਂ।
ਲੈ ਆਏ ਨਹੀਂ ਇਹੋ ਜਿਹੀ ਚੀਜ਼ ਘਰ ਘਰ ਨਹੀਂ ਧਰੀ ਪਈ ਯਾਰ, ਤੈਨੂੰ ਸਹੀ ਦੱਸ।
ਆਪਣੇ ਇਹਦਾ ਮੁੱਲ ਫਿਰ
ਮੁੱਲ ਦਾ ਕਿੰਨਾ ਕਰਾ ਲਾ, ਇਹ ਵੀਹ ਚ ਕੱਟੀ ਦੇ ਦੇਣੀ।
ਵੀਹ ਹਜ਼ਾਰ ਦੀ। ਤੇ ਜੇ ਕੋਈ ਜੋੜਾ ਇਕੱਠਾ ਲੈਂਦਾ
ਹਾਂਜੀ, ਜੋੜਾ ਇਕੱਠਾ ਲੈਂਦਾ ਆਪਾਂ ਮੁੱਲ ਇਹ ਤਰਤਾਲੀ ਹਜ਼ਾਰ ਦੀਆਂ ਦੇ ਦੇਣੀਆਂ ਦੋਨੇ ਕੱਟੀਆਂ ਤਰਤਾਲੀ ਚ।
ਦੋਨੇ ਬਾਈ, ਜੇ ਮੰਨ ਕੇ ਚਲੋ ਜੋੜਾ ਲੈਣੇ ਉਹਦਾ ਤਰਤਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ, ਕਹਿੰਦਾ ਦੋਵੇਂ ਬੱਚੇ ਪੂਰੇ ਪਲੇ ਵੇ ਨੇ।
ਹੋਰ ਪੂਰੇ ਪਲੇ ਵੇ ਇੱਕ ਬੱਚੇ ਆ। ਹੋਰ ਦੱਸ, ਜੇ ਆਹ ਵੱਛੀਆਂ ਵੀ ਨਾਲ ਲੈਂਦਾ ਤੇ ਉਹ ਵੱਛੀਆਂ ਆਪਾਂ ਅੱਠ ਉਹ ਹੋਊਗਾ ਤੇ ਦੋ ਆਹ ਦਸ ਵੱਛੀਆਂ ਜਿਹੜਾ ਲੈਂਦਾ ਵਾ ਆਪਾਂ ਇਹ ਪੰਜਾਹ ਹਜ਼ਾਰ ਚ ਦੇ ਦੇਣੀਆਂ ਦਸੇ ਦੇ ਦਸੇ ਵੱਛੀਆਂ।
ਸਹੀ ਗੱਲ ਆ ਬਾਈ, ਕਹਿੰਦਾ ਜੇ ਮੰਨ ਕੇ ਚਲੋ ਦਸੇ ਵੱਛੀਆਂ ਲੈਂਦਾ ਤਾਂ ਪੰਜਾਹ ਹਜ਼ਾਰ ਦੀਆਂ ਆਪਾਂ।
ਬਾਕੀ ਜਿਹੜੀ ਚੀਜ਼ ਆ ਹੋਊਗੀ ਉਹੀ ਦਿਖਾਈ ਆ, ਰੇਟ ਜਮਾ ਜਾਇਜ਼ ਆ ਬਾਈ, ਸਿੱਧੀ ਗੱਲ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਰਾਂ, ਆਪਾਂ ਬਾਰਾਂ ਹੀ ਦਿਖਾਤੇ ਬਾਈ। ਕਿਸੇ ਵੀ ਵੀਰ ਦੇ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂਜੀ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।